ਟੋਡੀ ਮਹੱਲਾ ਪੰਜਵਾ ਘਰ ਪੰਜਵਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਵਾਹਿਗੁਰੂ ਦੀ ਬਖਸ਼ਿਸ਼ ਵੱਲ ਚੇਤੇ ਕਰਾ ਕੇ ਮਹਾਰਾਜ ਦੋ ਪੌੜੀ ਪਦਿਆਂ ਵਾਲੇ ਸ਼ਬਦ ਪੰਜਵੇਂ ਘਰ ਸੁਰਤਾਰ ਚ ਉਚਾਰਦੇ ਨੇ। ਕੁਦਰਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਹੇ ਪ੍ਰੇਮੀਓ, ਇਹੋ ਜਿਹਾ ਗੁਣ ਉਪਕਾਰ ਮੇਰੇ ਤੇ ਪ੍ਰਭੂ ਅਕਾਲ ਪੁਰਖ ਜੀ ਨੇ ਕੀਤਾ ਹੈ। ਇਹੋ ਜਿਹੇ ਗੁਣ ਭਰ ਦਿੱਤੇ ਸਾਡੇ ਅੰਦਰ।
ਪੰਚ ਦੂਖ ਅਰ ਅਹੰ ਰੋਗ।
ਕਿਰਤ ਕਿਰਤ ਹੋਏ ਜਗਿਆਸੂ ਵਾਹਿਗੁਰੂ ਦਾ ਸ਼ੁਕਰ ਕਰਦੇ ਜਿਹਨੇ ਦਾਤਾਂ ਦਿੱਤੀਆਂ ਹਨ। ਜੀ
ਪੰਚ ਦੂਖ ਅਰ ਅਹੰ ਰੋਗ।
ਪੰਜ ਦੋਸ਼ ਕੌਣ ਆ? ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ, ਇਹ ਪੰਜੇ ਦੋਖ ਮੇਰੇ ਮੇਟ ਦਿੱਤੇ। ਅਰ ਹਉਮੈ ਦਾ ਜਿਹੜਾ ਰੋਗ ਸੀ, ਅੰਦਰ ਹੰਗਤਾ ਦਾ ਰੋਗ ਚਿੰਬੜਿਆ ਹੋਇਆ ਸੀ,
ਇਹ ਤਨ ਤੇ ਸਗਲ ਦੂਰ ਕੀਨ।
ਇਹ ਸਰੀਰ ਚੋਂ ਸਾਡੇ ਚੋਂ ਤਨ ਸੂਖਮ ਮਨ ਚੋਂ ਸਾਰੇ ਦੂਰ ਕਰ ਦਿੱਤੇ, ਮੇਟ ਦਿੱਤੇ। ਐਸੀ ਕਿਰਪਾ ਕੀਤੀ ਮਹਾਰਾਜ ਨੇ।
ਰਹਾਉ ਬੰਧਨ ਤੂਰ ਸ਼ੂਰ ਵਿਖਿਆ ਤੇ।
ਸਾਡੇ ਬੰਧਨ ਜੰਮਣ ਮਰਨ ਦੇ ਤੋੜ ਦਿੱਤੇ ਤੇ ਛੁਡਾ ਦਿੱਤਾ ਸਾਨੂੰ ਵਿਖਿਆ ਮਾਇਆ ਵੱਲੋਂ।
ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ।
ਅਕਾਲ ਪੁਰਖ ਨੇ ਐਸੀ ਕਿਰਪਾ ਕੀਤੀ, ਸਤਿਗੁਰੂ ਨਾਨਕ ਦੇਵ ਦਾ ਜੋ ਸ਼ਬਦ ਉਪਦੇਸ਼ ਹੈ ਉਹ ਮੇਰੇ ਹਿਰਦੇ 'ਚ ਪ੍ਰਗਟ ਕਰ ਦਿੱਤਾ ਹੈ, ਦੇ ਦਿੱਤਾ ਹੈ।
ਅਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ।
ਮੇਰਾ ਰੂਪ ਸੋਹਣਾ ਸਰੂਪ ਵਾਲਾ ਹੈ ਕਿ ਅਨਰੂਪ ਇੱਕ ਰੂਪ ਹੈ, ਰੂਪ ਤੋਂ ਰਹਿਤ ਹੈ, ਇਹ ਵਿਚਾਰ ਨਹੀਂ ਕੀਤੀ। ਰੂਪ ਦਿਲ ਦੀ ਸਫਾਈ ਵਾਲਾ ਹੈ ਕਿ ਬੇਸਫਾਈ ਵਾਲਾ ਹੈ, ਇਹ ਵੀ ਵਿਚਾਰ ਨਹੀਂ ਕੀਤੀ ਮੇਰੀ ਮਹਾਰਾਜ ਨੇ।
ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ।
ਮੈਨੂੰ ਸਤਿਗੁਰਾਂ ਦੇ ਪ੍ਰੇਮ 'ਚ ਪਕੜਿਆ ਹੋਇਆ ਵੇਖ ਕੇ ਹਰੀ ਨੇ ਆਪਦੇ ਰੰਗ ਪ੍ਰੇਮ 'ਚ ਭਿਉਂ ਲਿਆ। ਐਸੀ ਕਿਰਪਾ ਕੀਤੀ ਮਹਾਰਾਜ ਸਾਹਿਬ ਨੇ, ਪ੍ਰੇਮ ਦੇ ਨਾਲ ਸਾਨੂੰ ਪਕੜ ਕਰ ਪਕੜ ਲਿਆ ਤੇ ਆਪ ਹਰੀ ਸਾਡੇ ਪ੍ਰੇਮ 'ਚ ਭਿੱਜ ਗਿਆ। ਬਹੁਤ ਮਸਤ ਹੋ ਗਿਆ, ਜਿਵੇਂ ਬੱਚੇ ਦੇ ਤੇ ਮਾਪਾ ਪ੍ਰਸੰਨ ਹੋ ਜਾਂਦਾ, ਇਸ ਪ੍ਰਕਾਰ ਵਾਹਿਗੁਰੂ ਸਾਡੇ ਪ੍ਰੇਮ ਵਿੱਚ ਭਿੱਜ ਗਿਆ, ਸਾਨੂੰ ਪ੍ਰੇਮ ਨਾਲ ਗਹਿ ਕੇ ਪਕੜ ਕੇ ਆਪਦੇ 'ਚ ਲੀਨ ਕਰ ਲਿਆ। ਐਸੀ ਕਿਰਪਾ ਕੀਤੀ, ਪ੍ਰੇਮ ਗਇਓ ਮੋਹਿ ਹਰ ਰੰਗ ਭੀਨ। ਮੈਨੂੰ ਹਰੀ ਦੇ ਪ੍ਰੇਮ ਵਿੱਚ ਭਿੱਜਿਆ ਹੋਇਆ ਹਰੀ ਨੂੰ ਜਾਣ ਕੇ ਪ੍ਰੇਮ ਨਾਲ ਗਹਿ ਕੇ ਪਕੜ ਕੇ ਏਕਤਾ ਕਰ ਦਿੱਤੀ, ਬਖਸ਼ਿਸ਼ ਕਰ ਲਈ, ਮੇਲ ਲਿਆ।
ਪੇਖਿਓ ਲਾਲਨ ਪਾਟ ਬੀਚ ਖੋਏ।
ਹੁਣ ਸਾਧ ਸੰਗਤ ਜੀ, ਲਾਲਨ ਪਿਆਰੇ ਅਕਾਲ ਪੁਰਖ ਨੂੰ ਅਸੀਂ ਵੇਖ ਲਿਆ ਹੈ। ਪਾਠ ਪੜ੍ਹਦੇ ਸੀ ਨਾ ਜਿਹੜੇ ਵਿੱਚ ਪੰਜਾਂ ਕੋਸਾਂ ਦੇ, ਉਹ ਸਾਰੇ ਖੋਤ ਤੇ ਮੇਟ ਦਿੱਤੇ ਮਹਾਰਾਜ ਨੇ।
ਆਨੰਦ ਚਿਤਾ ਹਰਖੇ ਪਤੀਨ।
ਜਦੋਂ ਮਹਾਰਾਜ ਸਾਹਿਬ ਪਤੀਜ ਗਏ ਨਾ ਸਾਡੇ ਤੇ ਵੀ ਇਹਦੇ 'ਚ ਸਾਰੇ ਗੁਣ ਹਨ, ਉਦੋਂ ਸਾਡੇ ਚਿੱਤ ਜਿਹੜਾ ਸੀ ਆਨੰਦ ਦੇ ਵਿੱਚ ਹੋ, ਆਨੰਦ ਸਰੂਪ ਨੂੰ ਚਿੱਤ ਵਿੱਚ ਪ੍ਰਗਟ ਕਰਕੇ ਦੇਖ ਕੇ ਹਰਖੇ ਬਹੁਤ ਪ੍ਰਸੰਨ ਹੋ ਗਏ ਅਸੀਂ। ਜਾਂ ਆਨੰਦ ਸਰੂਪ 'ਚ ਚੇਤਨ ਸਰੂਪ ਜੋ ਪਰਮੇਸ਼ਰ ਹੈ, ਉਹਦੇ ਉੱਤੇ ਜਦੋਂ ਪਤੀਜ ਗਿਆ ਮਨ, ਉਦੋਂ ਹਰਖ ਆਨੰਦ ਦੀ ਪ੍ਰਾਪਤੀ ਹੋਈ ਹੈ। ਇਸ ਪ੍ਰਕਾਰ ਜੋ ਲਾਲਨ ਪਿਆਰੇ ਨੂੰ ਵੇਖ ਲਿਆ, ਪਰਦਾ ਵਿੱਚੋਂ ਕੁਆਤਾ ਮਹਾਰਾਜ ਨੇ ਹੰਗਤਾ ਮਮਤਾ ਦਾ, ਉਸ ਵੇਲੇ ਚਿੱਤਾ ਵੇਖ ਕੇ ਆਨੰਦ ਸਰੂਪ ਨੂੰ ਤੇ ਮਨ ਪਤੀਜ ਗਿਆ ਉਸ ਆਨੰਦ 'ਚ, ਬਹੁਤ ਪ੍ਰਸੰਨ ਹੋ ਗਏ, ਆਨੰਦ ਸਰੂਪ ਹੋ ਗਏ।
ਤਿਸ ਹੀ ਕੋ ਗ੍ਰਹਿ ਸੋਈ,
ਚਿੱਤ 'ਚ ਵੀ ਆਨੰਦ ਹੋ ਗਿਆ, ਸਰੀਰ ਕਰਕੇ ਵੀ ਬਹੁਤ ਪ੍ਰਸੰਨ ਹੋ ਗਏ ਪਤੀਜ ਕੇ।
ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ,
ਉਹ ਪਰਮੇਸ਼ਰ ਦਾ ਹੀ ਭਾਈ ਗ੍ਰਹਿ ਸਰੀਰ ਹੋਇਆ ਸੰਸਾਰ, ਉਹੀ ਇਹ ਸੰਸਾਰ ਵੀ ਉਸੇ ਦਾ ਘਰ ਹੈ, ਸਤਸੰਗਤ ਵੀ ਉਸੇ ਦਾ ਘਰ ਹੈ, ਸਾਡਾ ਸਰੀਰ ਵੀ ਉਸੇ ਦਾ ਘਰ ਹੈ, ਸਾਡਾ ਹਿਰਦਾ ਵੀ ਉਸੇ ਦਾ ਹੀ ਘਰ ਹੈ।
ਸੋਈ ਪ੍ਰਭ ਨਾਨਕ।
ਅਤੇ ਉਹੀ ਪ੍ਰਭੂ ਰੱਖਿਆ ਕਰਨ ਵਾਲਾ ਗੁਰੂ ਸਾਹਿਬ ਜੀ ਕਹਿੰਦੇ ਹਨ।
ਸੋ ਠਾਕੁਰ ਤਿਸ ਹੀ ਕੋ ਧੀਨ।
ਉਹੀ ਸਰਬ ਕਾ ਤਰਲੋਕੀ ਦਾ ਠਾਕੁਰ ਮਾਲਕ ਪਿੱਛੇ ਸੀ, ਹੁਣ ਹੈ, ਅੱਗੇ ਨੂੰ ਹੋਵੇਗਾ। ਤੇ ਉਹੀ ਸਰਬ ਪਾਲਕ ਸਰਬ ਘਾਲਕ ਸਰਬ ਕੋਪਨ ਕਾਲ ਹੈ। ਤਿਸੀ ਕੋ ਧੀਨ, ਉਸੇ ਦੇ ਅਧੀਨ ਹੈ ਸਾਰੀ ਸ੍ਰਿਸ਼ਟੀ, ਜਿੰਨੀ ਉਸੇ ਨੇ ਆਪਦੇ ਅਧੀਨ ਰੱਖੀ ਹੋਈ ਹੈ। ਉਸੇ ਦਾ ਧੀਨ ਨਾਲ ਧਿਆਨ ਕਰਦੇ ਹੈ, ਉਸੇ ਦਾ ਦਿੱਤਾ ਧਾਨ ਖਾਂਦੇ ਹੈ, ਧਾਨ ਪ੍ਰਭ ਕੋ ਖਾਣਾ, ਉਸੇ ਵਿੱਚ ਜੁੜੇ ਰਹਿੰਦੇ ਹਰ ਵਕਤ। ਸਾਡੇ 'ਚ ਧੀ ਬੁੱਧੀ ਕੋਈ ਨਹੀਂ ਹੈ, ਉਹ ਸੱਚੇ ਪਾਤਸ਼ਾਹ ਦਾ ਸਭ ਕੁਝ ਸਮਝਦੇ ਹਾਂ।